ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਆਪਾਂ ਪਹੁੰਚੇ ਜੀ ਆਪਣੇ ਖੇਤ ਜੀ। ਪਹੀ ਚੋਂ ਪਾਣੀ ਬਿਲਕੁਲ ਸੁੱਕ ਚੁੱਕਿਆ, ਤੁਸੀਂ ਦੇਖ ਰਹੇ ਹੋ। ਤੇ ਆਪਾਂ ਇੱਕ ਮੂਹਰੇ ਕਲਿੱਪ ਲਾਇਆ। ਇਹ ਕਲਿੱਪ ਉਦੋਂ ਦਾ ਹੀ ਜਦੋਂ ਪਾਣੀ ਆਇਆ ਸੀ, ਮੀਂਹ ਬਹੁਤ ਪਿਆ ਸੀਗਾ। ਹਾਲਾਤ ਤੁਹਾਨੂੰ ਦੇਖ ਲਓ, ਆਹ ਸੜਕ ਹੈ ਜਿਹੜੀ, ਇਹਦੇ ਉੱਤੋਂ ਦੀ ਪਾਣੀ ਚੱਲ ਰਿਹਾ ਸੀ ਪਰਲੇ ਪਾਸੇ ਨੂੰ, ਜੋ ਕਿ ਉੱਚਾ ਇਧਰੋਂ ਨੀਵਾਂ ਹੈ, ਐਂ ਪਾਣੀ ਚੱਲ ਰਿਹਾ ਸੀ। ਕਲਿੱਪ ਦਿਖਾਇਆ ਆਪਾਂ ਤੁਹਾਨੂੰ। ਤੇ ਹੁਣ ਹਾਲਾਤ ਬਦਲੇ ਨੇ ਭਾਈ 10-12 ਦਿਨਾਂ ਬਾਅਦ। ਪਹੀ ਚੋਂ ਪਾਣੀ ਬਿਲਕੁਲ ਸੁੱਕ ਚੁੱਕਿਆ, ਤੁਸੀਂ ਦੇਖ ਹੀ ਰਹੇ ਹੋ। ਤੁਰ ਕੇ ਤਾਂ ਨਹੀਂ ਜਾਇਆ ਜਾਣਾ, ਮੋਟਰਸਾਈਕਲ ਤੇ ਜਾਊਂਗਾ ਮੈਂ, ਕਿਉਂਕਿ ਗਾਰਾ ਬਹੁਤ ਹੋ ਰਿਹਾ, ਤੁਰ ਕੇ ਜਾਣ ਥੋੜ੍ਹਾ ਟਾਈਮ ਵੱਧ ਲੱਗੂਗਾ। ਮੋਟਰਸਾਈਕਲ ਤੇ ਆਪਾਂ ਜਾਵਾਂਗੇ ਅੱਗੇ, ਜੀਰੀ ਦੇ ਹਾਲਾਤ ਆਪਾਂ ਤੁਹਾਨੂੰ ਦਿਖਾਵਾਂਗੇ, ਆਪਣਾ ਫਸਲ ਕਿਵੇਂ ਹੈ। ਪਾਣੀ ਵੈਸੇ ਸੁੱਕ ਚੁੱਕਿਆ ਹੋਊਗਾ, ਕਿਉਂ ਜੋ ਪਹੀ ਸੁੱਕ ਗਿਆ, ਫਸਲ ਤੇ ਵੀ ਸੁੱਕਣ ਦੀ ਉਮੀਦ ਹੈ। ਤੇ ਆਪਾਂ ਸਾਰੀ ਫਸਲ ਵੀ ਦੇਖਾਂਗੇ ਜਾ ਕੇ ਆਪਣੀ, ਤੇ ਦੇਖਾਂਗੇ ਕਿੰਨਾ ਕੁ ਨਫਾ ਨੁਕਸਾਨ ਹੈ, ਕੀ ਕੁਛ ਨੁਕਸਾਨ ਹੋ ਗਿਆ, ਕੀ ਗੱਲਬਾਤ ਹੈ। ਕੋਈ ਪਹਿਲਾਂ ਪਾਣੀ ਕੁਛ ਨਹੀਂ ਪਤਾ ਲੱਗ ਰਿਹਾ ਸੀਗਾ। ਹੁਣ ਜਾ ਕੇ ਆਪਾਂ ਦੇਖਾਂਗੇ ਉੱਥੇ ਵੀ ਕਿੰਨਾ ਕੁ ਨੁਕਸਾਨ ਹੈ, ਕੀ ਗੱਲਬਾਤ ਹੈ। ਤੇ ਨਾਲ ਤੁਹਾਨੂੰ ਵੀ ਦਿਖਾਵਾਂਗੇ ਆਪਣੀ ਸਾਰੇ ਫਸਲਾਂ। ਜੀਰੀਆਂ ਦੇਖ ਰਹੇ ਹਾਂ ਆਪਾਂ, ਦੇਖਣ ਨੂੰ ਸੋਹਣੀਆਂ ਲੱਗ ਰਹੀਆਂ ਨੇ ਆਲੇ ਦੁਆਲੇ। ਇਹਨਾਂ 'ਚ ਵੀ ਬਹੁਤ ਹਾਲਾਤ ਬੁਰਾ ਸੀਗਾ, ਪਰ ਹੁਣ ਠੀਕ ਲੱਗਦਾ। ਅੱਗੇ ਆਪਾਂ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ, ਬਲੌਗ ਨਾਲ ਬਣੇ ਰਹੋ ਆਪਣੇ ਨਾਲ। ਲਓ ਜੀ, ਆਪਾਂ ਖੇਤ ਪਹੁੰਚ ਚੁੱਕੇ ਹਾਂ। ਪਿੱਛੇ ਤੁਹਾਨੂੰ ਦਿਖਾਇਆ, ਪਹੀ ਬਹੁਤ ਖਰਾਬ ਹੈ। ਪਹੀ 'ਚ ਮੋਟਰਸਾਈਕਲ ਤੇ ਹੁਣ ਤੁਰ ਕੇ ਆਉਣ ਵਾਲਾ ਕੰਮ ਹੁਣ ਹੈ ਨਹੀਂ। ਪਹਿਲਾਂ ਪਾਣੀ ਸੀ ਤਾਂ ਨਹੀਂ ਆਇਆ ਗਿਆ, ਹੁਣ ਚਿੱਕੜ ਗਾਰਾ ਬਹੁਤ ਹੋ ਰਿਹਾ। ਚਲੋ, ਮੈਂ ਤੁਰ ਕੇ ਬਹੁਤ ਟਾਈਮ ਲੱਗ ਜੂਗਾ, ਇਸ ਲਈ ਮੋਟਰਸਾਈਕਲ ਤੇ ਹੀ ਆ ਗਿਆ ਔਖਾ ਸੌਖਾ, ਤਾਂ ਹੀ ਵੀਡੀਓ ਨਹੀਂ ਬਣਾਈ ਆਪਾਂ ਪਹੀ ਦੀ। ਪਹੀ 'ਚ ਕਿਉਂ ਪਾਣੀ ਖੜਨ ਕਰਕੇ ਹਾਲਾਤ ਬਹੁਤ ਖਰਾਬ ਨੇ। ਤੇ ਲਓ ਜੀ, ਫਾਈਨਲੀ ਜੀਰੀਆਂ 'ਚੋਂ ਪਾਣੀ ਜਿਹੜਾ ਬਿਲਕੁਲ ਸੁੱਕ ਚੁੱਕਿਆ, ਜਮਾ ਸੈੱਟ ਨੇ ਜੀ, ਪਾਣੀ ਹੁਣ ਹੈ ਨਹੀਂ ਬਿਲਕੁਲ ਵੀ। ਜੀਰੀ ਦੇਖਣ ਨੂੰ ਬਹੁਤ ਸੋਹਣੀ ਖੜੀ ਹੈ ਹਜੇ ਵੀ, ਵਾਹਿਗੁਰੂ ਮਿਹਰ ਕਰੇ। ਅੱਗੇ ਰਿਜ਼ਲਟ ਦੱਸੂਗਾ ਵੀ ਕੇਰ ਕੂਰ ਕਿੰਨਾ ਕੁ ਨਿਕਲਦਾ, ਕੀ ਗੱਲਬਾਤ ਹੈ ਨਾ, ਕੋਈ ਵੇਦ ਬੂਦ ਕਿਵੇਂ, ਕੀ ਗੱਲਬਾਤ ਚੱਲਦੀ ਹੈ। ਫਿਰ ਮੈਂ ਦੂਜੇ ਕੈਮਰੇ ਵੀ ਸਾਰੇ ਹਾਲਾਤ ਦਿਖਾਉਣਾ। ਪਹਿਲਾਂ ਤੁਸੀਂ ਹਾਲਾਤ ਦੇਖੇ ਹੀ ਨੇ ਸਾਰੇ, ਆਪਾਂ ਬਲੌਗ ਪਾਉਂਦੇ ਰਹੇ ਹਾਂ ਆਪਣੇ ਖੇਤਾਂ ਦੇ। ਪਾਣੀ ਗੋਡੇ ਗੋਡੇ ਪਹੀ ਵਿੱਚ ਵੀ ਪਾਣੀ ਸੀ, ਖੇਤਾਂ ਜੀਰੀਆਂ ਲੁੱਕ ਗਈਆਂ ਸੀ। ਆਹ ਜੀਰੀ ਜਿਹੜੀ ਆਪਣੀ ਬਿਲਕੁਲ ਲੁੱਕ ਚੁੱਕੀ ਸੀ ਜਮਾਂ। ਚਲੋ ਵਾਹਿਗੁਰੂ ਦੀ ਮਿਹਰ ਹੋਈ, ਚਲੋ ਕੁਛ ਮੌਸਮ ਠੀਕ ਹੋਇਆ ਹਨਾ, ਪਾਣੀ ਸੁੱਕ ਚੁੱਕਿਆ ਕੇਰਾਂ ਤਾਂ। ਫਿਰ ਮੈਂ ਦੂਜੇ ਕੈਮਰੇ ਨਾਲ ਸਾਰੀ ਫਸਲ ਦਿਖਾਉਣਾ ਤੇ ਨਾਲੇ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਉਹ ਜੀ, ਇਹ ਆਪਣੀ ਜੀਰੀ ਦੇਖੋ, ਨਿਸਰਨ ਲੱਗ ਗਈ ਹੁਣ ਤਕਰੀਬਨ, ਵਿੱਚ ਵਿੱਚੋਂ ਨਿਸਰ ਰਹੀ ਹੈ, ਦੇਖ ਰਹੇ ਹੋ ਤੁਸੀਂ। ਤੇ ਪਾਣੀ ਜਿਹੜਾ ਦੇਖ ਲਓ ਜੀ, ਬਿਲਕੁਲ ਹੀ ਹੁਣ ਸੁੱਕ ਚੁੱਕਿਆ, ਮਾੜਾ ਮੋਟਾ ਕਿਤੇ ਹੋਵੇ ਕੀ ਹੈ। ਦੇਖਣ ਨੂੰ ਫਸਲ ਬਹੁਤ ਸੋਹਣੀ ਖੜੀ ਹੈ ਹਜੇ ਵਾਹਿਗੁਰੂ ਦੀ ਮਿਹਰ ਨਾਲ, ਕਿਰਪਾ ਲੱਗ ਰਹੀ ਹੈ ਹਜੇ ਤੱਕ ਤਾਂ ਵਾਹਿਗੁਰੂ ਦੀ। ਅੱਗੇ ਟਾਈਮ ਦੱਸੂਗਾ ਵੀ ਇਹ ਕੇਰ ਵੇਲੇ ਕੀ ਬਣਦਾ, ਕੋਈ ਨੁਕਸਾਨ ਹੁੰਦਾ ਕਿ ਨਾ ਪਾਣੀ ਦਾ, ਵੇਦ ਬੂਦ ਦਾ ਕੀ ਗੱਲਬਾਤ ਬਣਦੀ ਹੈ, ਉਹ ਆਪਾਂ ਟਾਈਮ ਤੇ ਪਤਾ ਲੱਗੂਗਾ ਅੱਗੇ। ਜੀਰੀ ਨਿਸਰਨੀ ਸਟਾਰਟ ਹੋ ਚੁੱਕੀ ਹੈ। ਨੁਕਸਾਨ ਤਾਂ ਦੇਖ ਹੋਊਗਾ ਮਾੜਾ ਮੋਟਾ, ਇਦਾਂ ਤਾਂ ਹੈ ਨਹੀਂ ਜਮਾ ਨਾ ਹੋਵੇ, ਕਿਉਂਕਿ ਇੰਨਾ ਚਿਰ ਪਾਣੀ ਘੱਟੋ ਘੱਟ ਮੇਰੇ ਹਿਸਾਬ 'ਚ 8-10 ਦਿਨ ਜੀਰੀ 'ਚ ਪਾਣੀ ਬਹੁਤ ਜ਼ਿਆਦਾ ਖੜਾ ਰਿਹਾ। ਵੈਸੇ ਅੱਜ ਲਾ ਲਓ ਹੋ ਗਈ 8 ਤਰੀਕ, 8 ਦਿਨ ਇਹ ਹੋ ਗਏ, 4-5 ਦਿਨ ਉਹ, 12-13 ਦਿਨ ਪਾਣੀ ਵੈਸੇ ਖੜ੍ਹਿਆ ਰਿਹਾ। 10 ਦਿਨ ਤਾਂ ਫੁੱਲ ਹੀ ਰਿਹਾ ਕੰਮ। 4-5 ਦਿਨ ਤਾਂ ਇਹ ਡੁੱਬੀ ਰਹੀ ਹੈ ਵਿਚਾਰੀ, 3-4 ਦਿਨ ਤਾਂ ਜਮੀਂ ਲੁਕ ਗਈ ਸੀ ਵਿੱਚ, ਫਿਰ ਘਟਿਆ ਹੌਲੀ ਹੌਲੀ। ਚਲੋ ਹੁਣ ਵੈਸੇ ਹਾਲਾਤ ਠੀਕ ਲੱਗਦੇ ਨੇ। ਸਾਰੀ ਜੀਰੀਆਂ ਦੇਖੋ ਤੁਸੀਂ, ਆਹ ਦੂਜੀਆਂ ਵੀ ਆਪਣੇ ਕਿੰਨੇ ਵੀ ਭਰਾਵਾਂ ਦੀਆਂ ਸਾਰਿਆਂ ਦੀਆਂ ਹੈਗੀਆਂ ਨੇ। ਦੇਖਣ ਨੂੰ ਫਸਲ ਅਜੇ ਸੋਹਣੀ ਲੱਗ ਰਹੀ ਆ। ਬਾਕੀ ਟਾਈਮ ਤੇ ਵੀ ਗੱਲ, ਵੇਦ ਬੂਦ ਕੀ ਬਣਦਾ, ਕਿਵੇਂ ਧੁੱਪ ਗਰਮੀ ਕਿਵੇਂ ਪੈਂਦੀ ਆ, ਸਾਰਾ ਕੁਝ ਮਾਇਨੇ ਰੱਖੂਗਾ। ਇਹ ਜੀਰੀ 'ਚ ਪਾਣੀ ਹਜੇ ਖੜ੍ਹਿਆ, ਪਤਾ ਨਹੀਂ ਦੁਬਾਰੇ ਪਾਇਆ ਜਾਂ ਖੜ੍ਹਿਆ, ਇਹ ਨਹੀਂ ਮੈਨੂੰ ਪਤਾ। ਵੈਸੇ ਵਾਹਣ ਉੱਚਾ ਹੈ, ਚਲੋ ਫਿਰ ਮਾੜਾ ਮੋਟਾ ਦੁਬਾਰੇ ਮੋਟਰ ਦਾ ਪਾਣੀ ਪਾਤਾ ਹੋਵੇ। ਇਹ ਚਾਚਾ ਜੀ ਕੀ ਜੀਰੀ ਆ ਗਈ ਜੀ, ਇਹ ਵੀ ਠੇਕੇ ਤੇ ਆ ਵਾਹਣ, ਇਹ ਵੀ ਦੇਖਣ ਨੂੰ ਸੋਹਣੀ ਲੱਗ ਰਹੀ ਹੈ। ਇਹ ਆਪਣਾ ਭਾਈ ਦੇਖੋ ਸਾਰਾ ਮੀਂਹ ਨੇ ਮਿਰਚਾਂ ਮੁਰਚਾਂ ਜਿੰਨਾ ਵੀ ਲੱਗਿਆ ਸਾਰਾ ਕੁਛ ਖਤਮ ਕਰਤਾ। ਬੇਲਾਂ ਬੁੱਲਾਂ ਸੀ ਆਪਣੀਆਂ ਉਰੇ, ਮਿਰਚਾਂ ਬਹੁਤ ਸੋਹਣੀਆਂ ਸੀ ਇਹ। ਆਹ ਵਿਚਾਰਾ ਨਿੰਬੂ ਦਾ ਬੂਟਾ ਵੀ ਸਾਰਾ ਸਾਡਾ ਸੁੱਕ ਚੁੱਕਿਆ, ਮੈਨੂੰ ਤਾਂ ਲੱਗਦਾ ਚੱਲੇ ਨਾ ਚੱਲੇ ਪਤਾ ਨਹੀਂ, ਕੇਰਾਂ ਸੁੱਕ ਗਿਆ ਜੀ। ਆਹ ਗੰਨੇ ਗੁੰਨਿਆਂ ਦੇ ਹਾਲਾਤ ਤੁਸੀਂ ਦੇਖ ਲਓ। ਮੋਟਰ ਆਪਣੀ ਆਪ ਉੱਧਰੋਂ ਪਾਣੀ ਕੱਢਿਆ ਜੀ ਭਾਈ, ਜਿੰਨੇ ਕੁ ਜੋਗੇ ਹੈਗੇ ਸੀਗੇ, ਲਾ ਕੇ ਪੈਪ ਹਨਾ, ਕੁਛ ਨਾ ਕੁਛ ਪਾਣੀ ਕੱਢਿਆ ਗਿਆ। ਤੇ ਆਪਣੀ ਖੇਲ ਦੇਖ ਲਓ ਕਿਵੇਂ ਦਬ ਚੁੱਕੀ ਹੈ ਇੱਧਰੋਂ। ਨੁਕਸਾਨ ਸਭ ਦਾ ਹੀ ਹੋਇਆ। ਦੇਖੋ, ਆਹ ਛੋਟਾ ਅੰਬ ਦਾ ਬੂਟਾ ਸੀਗਾ, ਇਹ ਵੀ ਸੁੱਕ ਗਿਆ ਜੀ। ਅਮਰੂਦ ਦੇਖੋ ਕਿਵੇਂ ਗਲ ਗਏ ਵਿਚਾਰੇ, ਬਹੁਤ ਸੋਹਣੇ ਅਮਰੂਦ ਲੱਗ ਗਏ ਸੀ ਤੇ ਵੀ ਸਾਰੇ ਗਲ ਗਏ ਪਾਣੀ ਕਰਕੇ ਹਨਾ। ਪਾਣੀ ਬਾਹਲਾ ਚਿਰ ਖੜ੍ਹਾ ਰਿਹਾ, ਕੋਈ ਵੀ ਚੀਜ਼ ਵਾਸਤੇ ਨੁਕਸਾਨਦਾਇਕ ਹੀ ਹੁੰਦਾ। ਲਓ ਜੀ, ਪਾਣੀ ਜੀਰੀ 'ਚ ਬਿਲਕੁਲ ਸੁੱਕ ਚੁੱਕਿਆ। ਜੀਰੀ ਨਿਸਰਨੀ ਸਟਾਰਟ ਹੈ, ਦੇਖਦੇ ਹਾਂ ਕੀ ਰੰਗ ਲਿਆਉਂਦੀ ਹੈ, ਵਾਹਿਗੁਰੂ ਦੀ ਮਿਹਰ ਰਹੇ। ਦੇਖਣ ਨੂੰ ਸੋਹਣੀ ਖੜ੍ਹੀ ਹੈ ਫਸਲ ਵੈਸੇ, ਅੱਗੇ ਅੱਗੇ ਟਾਈਮ ਦੱਸੂਗਾ। ਸਾਰੀਆਂ ਫਸਲਾਂ ਦੇਖ ਰਹੇ ਹੋ ਤੁਸੀਂ, ਸੋਹਣੀਆਂ ਲੱਗ ਰਹੀਆਂ ਨੇ। ਨੁਕਸਾਨ ਮੀਂਹ ਨੇ ਐਤਕੀ ਸਾਰੇ ਪਾਸੇ ਕਰਿਆ। ਚਲੋ ਆਪਣੇ ਫਿਰ ਵੀ ਘੱਟ ਹੈ, ਉਹਦੇ ਇਲਾਕਿਆਂ 'ਚ ਆਪਾਂ ਨੂੰ ਪਤਾ ਹੀ ਹੈ ਕੀ ਹਾਲ ਬਣੇ ਆ ਹਨਾ। ਵਾਹਿਗੁਰੂ ਨੇ ਕੋਈ ਕਰੋਪੀ, ਚਲੋ ਗਲਤੀਆਂ ਤਾਂ ਇਨਸਾਨ ਤੋਂ ਹੀ ਹੁੰਦੀਆਂ ਨੇ, ਆਪਾਂ ਤੋਂ ਗਲਤੀਆਂ ਹੋਈਆਂ ਹੋਣਗੀਆਂ। ਆਹ ਕੋਠਾ ਜੀ ਜੋ ਕਿ ਬਿਲਕੁਲ ਸੁੱਕ ਚੁੱਕਿਆ, ਜਿਹੜਾ ਕਿ ਇਹਦਾ ਪਾਣੀ ਉਰੇ ਤੱਕ ਪਾਣੀ ਆ ਗਿਆ ਸੀ ਇਹਦੇ, ਜਿੱਥੇ ਹੱਥ ਲਾ ਰਿਹਾ, ਇੰਨਾ ਡੂੰਘਾ ਪਾਣੀ ਸੀ ਇਹਦੇ, ਇੰਨਾ ਉੱਚਾ ਕੋਠਾ ਆਪਣਾ ਥੋੜ੍ਹਾ ਜਿਹਾ। ਅੱਜ ਇੰਦੇ ਤੋਂ ਦਿਸ ਨਹੀਂ ਰਹੇ ਜੀ ਬਿਲਕੁਲ ਵੀ। ਪਹੀ 'ਚ ਬਹੁਤ ਪਾਣੀ ਸੀ, ਹੁਣ ਬਹੁਤ ਠੀਕ ਹੈ, ਸੁੱਕ ਚੁੱਕਿਆ, ਬਸ ਊਂ ਗਾਰਾ ਜਿਹਾ ਬਣਿਆ ਪਿਆ। ਇਸ ਕਰਕੇ ਤੁਰ ਕੇ ਆਉਣ ਤੇ ਮੈਨੂੰ ਲੱਗਦਾ ਪੈਰ ਪੂਰ ਜਿਹੇ ਬਾਹਲੇ ਖਰਾਬ ਹੋਣਗੇ, ਟਾਈਮ ਲੱਗੂ। ਮੈਂ ਮੋਟਰਸਾਈਕਲ ਤੇ ਆ ਗਿਆ ਸੀਗਾ, ਨਹੀਂ ਤਾਂ ਆਪਾਂ ਅੱਗੇ ਚੱਲ ਕੇ ਵੀਡੀਓ ਬਣਾਉਂਦੇ ਹੁੰਦੇ ਆ। ਜੀਰੀ ਦੇਖ ਰਹੇ ਹੋ ਤੁਸੀਂ ਸਾਰੀ, ਹਾਲਾਤ ਠੀਕ ਲੱਗਦੇ ਨੇ, ਸੋਹਣੇ ਨੇ ਦੇਖਣ ਨੂੰ, ਹੁਣ ਜੀਰੀ ਸੋਹਣੀ ਲੱਗ ਰਹੀ ਆ। ਅਮਰੂਦ ਆਪਣਾ ਵਿਚਾਰਾ, ਜਿੰਨੇ ਫਲ ਫੁੱਲ ਲੱਗੇ ਸਾਰੇ ਸੁੱਕ ਸੱਕ ਗਏ, ਕਿਉਂਕਿ ਪਾਣੀ ਬਾਹਲਾ ਸੀਗਾ। ਦੇਖੋ ਜੀ, ਅਜੇ ਤੱਕ ਤਾਂ ਬਈ ਵਧੀਆ, ਕਿਤੇ ਕਿਤੇ ਪਾਣੀ ਮਾੜਾ ਮੋਟਾ ਹੀ ਹੋਊਗਾ। ਤੇ ਸਾਰਾ ਪਾਣੀ ਸੁੱਕ ਚੁੱਕਿਆ, ਉਹ ਆਪਣੀ ਚਰੀ ਆ। ਹੁਣ ਵਾਢਾ ਸਟਾਰਟ ਕਰਾਂਗੇ, ਬਸ ਮਾੜੀ ਪਹੀ ਸੈੱਟ ਹੋਣ ਦੇ, ਮੋਟਰਸਾਈਕਲ ਸਮਾਰ ਕੇ ਆਉਣ ਜੋਗਾ ਹੋ ਗਿਆ ਜਦੋਂ। ਬਹੁਤ ਬਈ ਉਮੀਦ ਹੈ ਨਹੀਂ ਸੀ ਐਤਕੀ ਵੈਸੇ, ਇਸ ਵਾਰ ਉਮੀਦ ਨਹੀਂ ਲੱਗ ਰਹੀ ਸੀ ਜਿੰਨਾ ਪਾਣੀ ਐਤਕੀ ਆਇਆ ਸੀ। ਸਭ ਤੋਂ ਵੱਧ ਪਾਣੀ ਇਸ ਵਾਰ ਆਇਆ ਸੀਗਾ। ਇੰਨਾ ਪਾਣੀ ਇਹਦੇ ਕਿਤੇ ਵੀ ਨਹੀਂ ਉਰੇ ਆਇਆ ਸੀਗਾ। ਪਹਿਲਾਂ ਵੀ ਇੱਕ ਦੋ ਵਾਰ ਜੀਰੀ ਡੁੱਬੀ ਆਪਣੀ, ਇਹੀ ਗੱਲ ਨਹੀਂ, ਪਹਿਲਾਂ ਪਰ ਫਸਲ ਖਰਾਬ ਹੋ ਜਾਂਦੀ ਸੀ, ਪਾਣੀ ਘੱਟ ਆਉਂਦਾ ਹੁੰਦਾ ਸੀਗਾ। ਇਸ ਵਾਰ ਪਾਣੀ ਘੱਟ ਆਇਆ, ਹਾਂ, ਪਾਣੀ ਵੱਧ ਆਇਆ, ਬਹੁਤ ਪਾਣੀ ਸੀ ਐਤਕੀ, ਉਮੀਦ ਤੋਂ ਵੱਧ। ਸੜਕ ਦੇ ਉੱਤੋਂ ਦੀ ਪਾਣੀ ਚੱਲ ਰਿਹਾ ਸੀ, ਤੁਹਾਨੂੰ ਦਿਖਾਇਆ ਸੀ ਆਪਾਂ ਨੇ, ਮੈਂ ਕਲਿੱਪ ਮੂਹਰੇ ਲਾਇਆ, ਉਹ ਵੀ ਦੇਖਿਓ ਤੁਸੀਂ। ਸੜਕ ਦੇ ਉੱਤੋਂ ਦੀ ਪਾਣੀ ਚੱਲ ਰਿਹਾ ਸੀ ਬਹੁਤ ਜ਼ਿਆਦਾ। ਉਮੀਦ ਬਿਲਕੁਲ ਵੀ ਨਹੀਂ ਹੈਗੀ ਸੀ ਵੀ ਐਤਕੀ ਜੀਰੀ ਬਚੂਗੀ, ਪਰ ਐਤਕੀ ਵਾਹਿਗੁਰੂ ਦੀ ਮਿਹਰ ਨਾਲ ਠੀਕ ਰਹਿ ਗਿਆ ਕੰਮ ਵੈਸੇ ਲੱਗਦਾ ਹਜੇ ਤੱਕ ਤਾਂ। ਚਲੋ ਕੇਰ ਕਿੰਨਾ ਹੋਣਾ ਉਹ ਟਾਈਮ ਦੱਸੂਗਾ। ਦੇਖਣ ਨੂੰ ਫਸਲ ਬਚੀ ਲੱਗਦੀ ਹੈ, ਦੇਖ ਰਹੇ ਹੋ ਤੁਸੀਂ ਜਿਵੇਂ ਹਨਾ ਵੀਡੀਓ 'ਚ। ਨੁਕਸਾਨ ਸਾਰੇ ਪਾਸੇ ਹੋਇਆ, ਆਪਾਂ ਨੂੰ ਪਤਾ ਹੀ ਹੈ। ਵਾਹਿਗੁਰੂ ਮਿਹਰ ਕਰੇ ਸਭ ਤੇ ਹੀ। ਹਾਲਾਤ ਜਿਹੜੇ ਬਣੇ ਨੇ ਮਾੜੇ ਸਭ ਦੇ ਭਾਈ, ਚਲੋ ਕਿਰਪਾ ਕਰੋ, ਰਲ ਮਿਲ ਕੇ ਆਪਾਂ ਸਭ ਦਾ ਸਾਥ ਦੇਈਏ, ਸੈੱਟ ਕਰੀਏ ਕੰਮ ਕਾਰ ਹਨਾ, ਸਹਿਯੋਗ ਨਾਲ ਹੀ ਹੁੰਦਾ ਹੁੰਦਾ। ਚਲੋ ਵੈਸੇ ਐਤਕੀ ਉਮੀਦ ਬਿਲਕੁਲ ਵੀ ਹੈ ਨਹੀਂ ਸੀ ਮੈਨੂੰ, ਜਿਸ ਹਿਸਾਬ ਨਾਲ ਪਾਣੀ ਆਇਆ ਸੀਗਾ ਐਤਕੀ, ਉਦੋਂ ਐਂ ਲੱਗ ਰਿਹਾ ਸੀਗਾ ਵੀ ਫਸਲ ਤਾਂ ਬਚਣਾ ਬਹੁਤ ਮੁਸ਼ਕਲ ਹੈ, ਕਿਉਂ ਪਾਣੀ ਬੜਾ ਜ਼ਿਆਦਾ ਸੀ, ਹੱਦੋਂ ਵੱਧ ਪਾਣੀ ਸੀਗਾ। ਇੰਨਾ ਪਾਣੀ ਮੈਂ ਅੱਜ ਤੱਕ ਕਦੇ ਦੇਖਿਆ ਨਹੀਂ ਹੈਗਾ ਜਿੰਨਾ ਆਪਣੇ ਖੇਤ ਪਾਣੀ ਐਤਕੀ ਆਇਆ ਸੀਗਾ। ਪਰ ਚਲੋ ਹਜੇ ਤੱਕ ਤਾਂ ਦੇਖਣ ਨੂੰ ਬਚਤ ਲੱਗਦੀ ਹੈ, ਅੱਗੇ ਵੇਦ ਬੂਦ ਕਿਵੇਂ ਕੀ ਚੱਲਦਾ ਦੇਖਾਂਗੇ, ਕਿਉਂਕਿ ਆਪਾਂ ਸਪਰੇਅ ਸਪਰੂਅ ਦਾ ਹੀ ਪੰਗਾ ਪੈਂਦਾ ਥੋੜ੍ਹਾ ਆਪਾਂ ਨੂੰ, ਕਿ ਆਪਾਂ ਔਰਗੈਨਿਕ ਹੀ ਕਰਦੇ ਹਾਂ ਕਣਕ ਜੀਰੀ, ਆਪਾਂ ਕਿਤੇ ਰੇਹ ਸਪਰੇਅ ਨਹੀਂ ਕਰਿਆ ਕੋਈ ਵੀ ਪਾਇਆ, ਨਾ ਸਪਰੇਅ ਕਰੀਏ ਕੋਈ ਕਿਤੇ, ਨਾ ਪਦਾਨ ਵਗੈਰਾ, ਔਰਗੈਨਿਕ ਹੀ ਆਪਾਂ ਕਰਦੇ ਹੁੰਦੇ ਹਾਂ। ਦੇਖਾਂਗੇ ਹੁਣ ਕੀ ਰਿਜ਼ਲਟ ਰਹਿੰਦਾ, ਕੋਈ ਬੜਾ ਨੁਕਸਾਨ ਤਾਂ ਨਹੀਂ ਹੁੰਦਾ, ਉਹ ਅੱਗੇ ਅੱਗੇ ਦੇਖਾਂਗੇ, ਸਪਰੇਆਂ ਕਰਾਂਗੇ ਔਰਗੈਨਿਕ ਹੁੰਦੀਆਂ ਜਿਹੜੀਆਂ, ਦੂਜੀ ਤਾਂ ਆਪਾਂ ਕਰਦੇ ਨਹੀਂ ਹੁੰਦੇ। ਅੱਜ ਦੋ ਤਿੰਨ ਦਿਨਾਂ ਬਾਅਦ ਖੇਤ ਆਉਣ ਦਾ ਮੌਕਾ ਮਿਲਿਆ, ਦੋ ਤਿੰਨ ਦਿਨ ਆਇਆ ਨਹੀਂ ਗਿਆ। ਪਹਿਲਾਂ ਮੈਂ ਰੋਜ਼ ਆਉਂਦਾ ਰਿਹਾ ਜਦੋਂ ਪਾਣੀ ਖੜਿਆ ਸੀਗਾ ਤਕਰੀਬਨ, ਚੱਲ ਅੰਦਰ ਘੱਟ ਆਉਂਦੀ, ਬਾਹਰੋਂ ਦੇਖ ਕੇ ਮੁੜ ਜਾਂਦੇ ਸੀ। ਚਲੋ ਹੁਣ ਪਤਾ ਸੀਗਾ ਪਾਣੀ ਘੱਟ ਗਿਆ ਸੀਗਾ, ਰਸਤਾ ਖਰਾਬ ਸੀਗਾ ਹਨਾ, ਵੀ ਚਲੋ ਦੇਖਦੇ ਹਾਂ ਕੀ ਬਣਦਾ। ਅਸੀਂ ਚਲੋ ਅੱਜ ਟਾਈਮ ਵੀ ਲੱਗਿਆ ਤੇ ਦਿਲ ਵੀ ਕੀਤਾ ਮੈਂ ਦੇਖ ਕੇ ਜੀਰੀ ਜਾ ਕੇ ਕਿੱਦਾਂ ਦੀ ਆ। ਦੇਖਣ ਨੂੰ ਲੱਗ ਰਿਹਾ ਵਧੀਆ ਭਾਈ, ਦੇਖ ਹੀ ਰਹੇ ਹੋ ਤੁਸੀਂ, ਦੇਖਣ ਨੂੰ ਵਧੀਆ ਲੱਗ ਰਹੀ ਹੈ, ਕਿਉਂਕਿ ਆਪਣੀ ਔਰਗੈਨਿਕ ਹੋਣ ਕਰਕੇ ਥੋੜ੍ਹਾ ਜਿਹਾ ਬੂਝਾ ਛੋਟਾ ਹੁੰਦਾ ਇਹਦਾ, ਰੇਹ ਰੂ ਆਪਾਂ ਨਹੀਂ ਪਾਉਂਦੇ ਨਾ, ਤਾਂ ਕਰਕੇ ਵੀ ਹੁੰਦਾ। ਮਨ ਨੂੰ ਠੀਕ ਲੱਗ ਰਹੀ ਹੈ, ਪਹਿਲਾਂ ਜਿਵੇਂ ਪਹਿਲਾਂ ਹੁੰਦੀ ਹੈ ਜੀਰੀ ਆਪਣੀ ਉਦਾਂ ਹੀ ਲੱਗ ਰਹੀ ਹੈ। ਬਾਕੀ ਅੱਗੇ ਦੱਸਿਆ ਵੀ ਆਪਾਂ ਰਿਜ਼ਲਟ ਉਹ ਟਾਈਮ ਦੱਸੂ ਆਪਣਾ ਵੀ ਕੀ ਨਿਕਲਦਾ, ਕੇਰ ਕੂਰ ਕਿਵੇਂ ਗੱਲਬਾਤ ਹੈ, ਕਿੰਨਾ ਕੁ ਮੀਂਹ ਦਾ ਪਾਣੀ ਦਾ ਨੁਕਸਾਨ ਹੁੰਦਾ, ਉਹ ਤਾਂ ਦੇਖ ਐਂਡ ਤੇ ਜਾ ਕੇ ਦੱਸੂ ਕੰਮ। ਸਪਰੇਆਂ ਸਪਰੂਆਂ ਕਰਾਂਗੇ ਤੇ ਹੁਣ ਮਾੜੇ ਮੋਟੇ ਔਰਗੈਨਿਕ ਜਿੰਨੀਆਂ ਕੁ ਹੁੰਦੀਆਂ ਨੇ ਤੇ ਉਸ ਹਿਸਾਬ ਨਾਲ ਫਿਰ ਆਪਾਂ ਦੇਖਾਂਗੇ। ਇਹ ਆਪਣੀ ਹੈਗੀ ਚਰੀ ਜੀ, ਥੋੜ੍ਹਾ ਜਿਹਾ ਰਹਿੰਦਾ ਸੀ ਆਪਣਾ ਉੱਥੇ, ਮੈਂ ਵਿੱਚ ਹੀ ਰਹਿ ਕੰਮ, ਹੁਣ ਵਾਢਾ ਸਟਾਰਟ ਕਰਾਂਗੇ ਦੁਬਾਰੇ, ਥੋੜ੍ਹੀ ਪਹੀ ਠੀਕ ਹੋਵੇ। ਪਹੀ ਦੇ ਹਾਲਾਤ ਤੁਸੀਂ ਦੇਖ ਰਹੇ ਹੋ, ਦੇਖੋ ਜਾਂ ਤੁਰ ਕੇ ਆਇਆ ਜਾਂਦਾ ਜਾਂ ਮੋਟਰਸਾਈਕਲ ਔਖਾ ਸੌਖਾ ਸਾਈਡ ਜੀ ਤੋਂ ਹੀ ਲੰਘ ਜਾਂਦਾ। ਵੈਸੇ ਇਹ ਤਾਂ ਔਖਾ ਹੀ ਹੈ, ਪਰ ਹੁਣ ਤੁਰ ਕੇ ਆਉਣਾ ਫਿਰ ਬੜਾ ਟਾਈਮ ਵੇਸਟ ਹੁੰਦਾ, ਕੁਛ ਚਿੱਕੜ ਹੋ ਰਿਹਾ ਜ਼ਿਆਦੇ। ਅੱਜ ਪਹੁੰਚੇ ਜੀ ਆਪਾਂ ਖੇਤ ਆਪਣੇ, ਸਾਰਾ ਖੇਤ ਤੁਹਾਨੂੰ ਦਿਖਾਇਆ, ਨਾਲੇ ਆਪ ਦੇਖਿਆ। ਲੱਗਦਾ ਠੀਕ ਹੈ ਕੰਮ ਭਾਈ, ਉਹੀ ਗੱਲ ਫੇਰ ਆਈ, ਬਾਕੀ ਤਾਂ ਉਹ ਵਾਹਿਗੁਰੂ ਜਾਣਦਾ ਕੀ ਗੱਲਬਾਤ ਬਣਨੀ ਹੈ, ਕਿਵੇਂ ਬਣਨਾ। ਹਾਲਾਤ ਠੀਕ ਲੱਗ ਰਹੇ ਨੇ।
ਤੇ ਹੁਣ ਆਪਾਂ ਚੱਲਾਂਗੇ ਵਾਪਸ, ਕਿ ਰੋਟੀ ਪਾਣੀ ਦਾ ਟਾਈਮ ਹੋਇਆ ਪਿਆ, ਰੋਟੀ ਖਾਣੀ ਹੈ ਜਾ ਕੇ। ਮੈਂ ਦੁਕਾਨ ਤੋਂ ਸਿੱਧੇ ਖੇਤ ਆ ਗਿਆ ਸੀਗਾ। ਤੇ ਬਲੌਗ ਦੀ ਆਪਾਂ ਕਰਾਂਗੇ ਸਮਾਪਤੀ। ਅੱਜ ਆਏ ਖੇਤ ਆਪਾਂ, ਸਾਰਾ ਖੇਤ ਦੇਖਿਆ ਆਪਣਾ। ਨੁਕਸਾਨ ਵਾਹਵਾ ਹੈਗਾ ਹੀ ਹੈ, ਕੋਈ ਸ਼ੱਕ ਨਹੀਂ। ਸਬਜ਼ੀ ਸੁਬਜ਼ੀ ਲੱਗੀ ਹੋਈ ਸੀ, ਮਿਰਚਾਂ ਮੁਰਚਾਂ ਲੱਗੀਆਂ ਸੀ, ਬੂਟੇ ਬਾਟੇ ਲਾਏ ਹੋਏ ਸੀ ਇੱਕ ਦੋ ਅੰਬ ਉਂਬ ਦੇ, ਉਹ ਮੱਚ ਚੁੱਕੇ ਨੇ ਬਿਲਕੁਲ ਹੀ। ਨਿੰਬੂ ਦਾ ਬੂਟਾ ਸੀ ਆਪਣਾ, ਬਹੁਤ ਸੋਹਣਾ ਨਿੰਬੂ ਲੱਗਣ ਲੱਗ ਗਏ ਸੀ, ਉਹ ਵੀ ਕੇਰਾਂ ਤਾਂ ਸੁੱਕ ਗਿਆ। ਸ਼ਾਇਦ ਦੁਬਾਰੇ ਚੱਲ ਪਏ ਤਾਂ ਟਾਈਮ ਦੇਖਾਂਗੇ। ਹੋਰ ਵੀ ਨੁਕਸਾਨ ਹੈ ਕਾਫੀ। ਚਲੋ ਵਾਹਿਗੁਰੂ ਸੁੱਖ ਰੱਖੇ, ਜਿਉਂਦਿਆਂ ਨਾਲ ਹੀ ਹੁੰਦਾ ਕਰਨਾ ਵਾਧੇ ਘਾਟੇ। ਆਪਣਾ ਕੁਛ ਵੀ ਨਹੀਂ ਹੈਗਾ। ਉੱਧਰ ਹਾਲਾਤ ਆਪਾਂ ਦੇਖ ਰਹੇ ਹਾਂ ਕਿੰਨੇ ਮਾੜੇ ਨੇ ਵਿਚਾਰਿਆਂ ਦੇ। ਉਹਨਾਂ ਨੂੰ ਦੇਖ ਕੇ ਹਿੰਮਤ ਆਉਂਦੀ ਹੈ ਵੀ ਚਲੋ ਉਹ ਵੀ ਇਨਸਾਨ ਨੇ, ਉਹ ਵੀ ਜਿਉਂ ਹੀ ਰਹੇ ਨੇ ਵਿਚਾਰੇ, ਹਨਾ। ਚੰਗਾ ਮਾੜਾ ਹੁੰਦਾ ਹੀ ਰਹਿੰਦਾ। ਤੇ ਆਪਣੇ ਬਲੌਗ ਦੀ ਸਮਾਪਤੀ ਹੈ। ਆਪਣਾ ਬਲੌਗ ਤੁਹਾਨੂੰ ਕਿਵੇਂ ਲੱਗਿਆ, ਜ਼ਰੂਰ ਦੱਸਿਓ ਕਮੈਂਟ ਕਰਕੇ, ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਨਾਲ ਅੱਗੇ ਸ਼ੇਅਰ ਵੀ ਕਰ ਦਿਆ ਕਰੋ ਤੇ ਦੱਸਿਆ ਕਰੋ ਕਮੈਂਟ ਕਰਕੇ। ਸ਼ੁਕਰੀਆ, ਮਿਲਾਂਗੇ ਅਗਲੇ ਬਲੌਗ 'ਚ। ਧੰਨਵਾਦ।